ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਤੁਸੀਂ ਪਹਿਲਾਂ ਤਸਵੀਰਾਂ ਦੇਖੀਆਂ ਨੇ, ਇਨਸਾਫ ਮੰਗ ਰਹੇ ਨੇ ਲੋਕ ਇੱਕ ਕੁੜੀ ਦੇ ਲਈ। ਸੜਕਾਂ ਦੇ ਉੱਤੇ ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਬੈਨਰ ਲੈ ਕੇ ਮਿਤਾਲੀ ਨਾਮ ਦੀ ਕੁੜੀ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਹੈ। ਕਿਉਂ ਮੰਗਿਆ ਜਾ ਰਿਹਾ ਇਨਸਾਫ? ਕਿਉਂਕਿ ਪਰਿਵਾਰਕ ਮੈਂਬਰਾਂ ਦਾ ਤੇ ਹੋਰ ਲੋਕਾਂ ਦਾ ਕਹਿਣਾ ਹੈ ਕਿ ਚਾਰ ਮੁੰਡੇ, ਜਿਨ੍ਹਾਂ ਦੇ ਵਿੱਚ ਇੱਕ ਮੁੰਡਾ ਅ, ਜੋ ਇੱਕ ਮੁਸਲਮਾਨ ਹੈ ਤੇ ਤਿੰਨ ਹਿੰਦੂ ਨੇ, ਯਾਨੀ ਕਿ ਅ, ਇਹ ਚਾਰ ਮੁੰਡੇ ਨੇ ਜਿਨ੍ਹਾਂ ਵੱਲੋਂ ਕੁੜੀ ਦੇ ਨਾਲ ਅਣਸੁਖਾਵੀਆਂ ਘਟਨਾਵਾਂ ਕੀਤੀਆਂ ਗਈਆਂ ਨੇ। ਫਿਲਹਾਲ ਪੁਲਿਸ ਜ਼ਰੂਰ ਪੋਸਟਮਾਰਟਮ ਰਿਪੋਰਟ ਉਡੀਕ ਰਹੀ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੱਚੀ ਦੇ ਨਾਲ ਪਹਿਲਾਂ ਗ- ਬਲਾਤਕਾਰ ਹੋਇਆ, ਬਾਅਦ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਪੁਲਿਸ ਬਲਾਤਕਾਰ ਵਾਲੀ ਗੱਲ ਹਜੇ ਮੰਨਣ ਨੂੰ ਤਿਆਰ ਨਹੀਂ ਹੈ, ਕਿਉਂਕਿ ਹਜੇ ਤੱਕ ਉਹਨਾਂ ਦੇ ਕੋਲ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ। ਜਦ ਤੱਕ ਉਹ ਰਿਪੋਰਟ ਨਹੀਂ ਆਉਂਦੀ, ਉਨੀ ਦੇਰ ਤੱਕ ਇਸ ਘਿਨੌਣੀ ਘਟਨਾ ਬਾਰੇ ਨਹੀਂ ਕਿਹਾ ਜਾ ਸਕਦਾ। ਪਰ ਪੁਲਿਸ ਦਾ ਬਿਆਨ ਜ਼ਰੂਰ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਅ, ਉਹਨਾਂ ਨੇ ਕਾਰਵਾਈ ਕੀਤੀ ਹੈ। ਕਾਰਵਾਈ ਕਰਦਿਆਂ ਹੋਇਆਂ ਰੋਹਿਤ ਨਾਮ ਦੇ ਇੱਕ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ। ਹੁਣ ਬਾਕੀ ਜੋ ਤਿੰਨ ਮੁਲਜ਼ਮ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਅ, ਇਸ ਸਾਰੀ ਵਾਰਦਾਤ ਦੇ ਲਈ ਜੋ ਐਚਪੀ ਨੰਬਰ ਦੀ i twenty ਗੱਡੀ ਵਰਤੀ ਗਈ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ। ਪੁਲਿਸ ਅਨੁਸਾਰ ਚਾਰ ਨੌਜਵਾਨਾਂ ਦੇ ਵਿੱਚੋਂ ਦੋ ਜਾਂ ਤਿੰਨ ਨੌਜਵਾਨਾਂ ਨੂੰ ਇੱਕ ਕੁੜੀ ਪਹਿਲਾਂ ਜਾਣਦੀ ਸੀ, ਉਹਨਾਂ ਦੇ ਨਾਲ ਗਈ ਹੈ। ਪਰਿਵਾਰ ਕਹਿੰਦਾ ਹੈ ਕਿ ਉਸ ਨੂੰ ਅਗਵਾ ਕੀਤਾ ਗਿਆ। ਪੁਲਿਸ ਦੇ ਕੋਲ ਦੇਰ ਰਾਤ ਪਰਿਵਾਰਕ ਮੈਂਬਰ ਜਾਂਦੇ ਨੇ, ਪੁਲਿਸ ਕੋਲ ਹਾੜੇ ਕੱਢਦੇ ਨੇ ਕਿ ਉਹਨਾਂ ਦੀ ਬੱਚੀ ਨੂੰ ਲੱਭੀ ਜਾਵੇ, ਪਰ ਪਰਿਵਾਰ ਦਾ ਕਹਿਣਾ ਕਿ ਪੁਲਿਸ ਨੇ ਸਮਾਂ ਰਹਿੰਦਿਆਂ ਕਾਰਵਾਈ ਨਹੀਂ ਕੀਤੀ, ਜਿਸ ਨੂੰ ਲੈ ਕੇ ਥਾਣੇ ਦੇ ਬਾਹਰ ਘਿਰਾਓ ਵੀ ਕੀਤਾ ਗਿਆ। ਉਸ ਬੱਚੀ ਦੇ ਪਰਿਵਾਰਕ ਮੈਂਬਰ ਉੱਥੇ ਵਿਰਲਾਪ ਕਰਦੇ ਹੋਏ ਨਜ਼ਰ ਵੀ ਆਏ ਨੇ। ਜਦੋਂ ਲਗਾਤਾਰ ਪੁਲਿਸ ਦੇ ਉੱਤੇ ਦਬਾਅ ਵਧਦਾ ਹੋਇਆ ਨਜ਼ਰ ਆਇਆ, ਲੋਕਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਉਸ ਤੋਂ ਬਾਅਦ ਪੁਲਿਸ ਦਾ ਬਿਆਨ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਹੋ ਰਹੀ ਹੈ, ਇੱਕ ਨੂੰ ਗ੍ਰਿਫਤਾਰ ਕਰ ਲਿਆ, ਰੋਹਿਤ ਨਾਮ ਦਾ ਮੁੰਡਾ ਹੈ, ਅਤੇ ਬਾਕੀ ਦੇ ਤਿੰਨ ਮੁੰਡਿਆਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਜਿਸ ਤਰੀਕੇ ਨਾਲ ਇਸ ਕੁੜੀ ਦੀ ਲਾਸ਼ ਮਿਲੀ ਹੈ, ਨਾਲੇ ਦੇ ਵਿੱਚੋਂ ਬੰਨ੍ਹ ਕੇ ਸਿੱਟੀ ਹੋਈ ਸੀ, ਇੱਕ ਅਣਮਨੁੱਖੀ ਘਟਨਾ ਦਾ ਸ਼ੱਕ ਪੁਲਿਸ ਨੂੰ ਵੀ ਹੈ। ਪਰ ਜਦ ਤੱਕ ਅ, ਪੋਸਟਮਾਰਟਮ ਦੀ ਰਿਪੋਰਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਉਸ ਬਾਰੇ ਨਹੀਂ ਕਿਹਾ ਜਾ ਸਕਦਾ। ਪਰ ਰਿਸ਼ਤੇਦਾਰ, ਪਰਿਵਾਰਕ ਮੈਂਬਰ ਜੋ ਇਸ ਕੁੜੀ ਲਈ ਇਨਸਾਫ ਮੰਗ ਰਹੇ ਨੇ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਚਾਰ ਮੁਲਜ਼ਮਾਂ ਨੇ ਉਹਨਾਂ ਦੀ ਕੁੜੀ ਦੇ ਨਾਲ ਪਹਿਲਾਂ ਘਿਨਾਉਣੀ ਹਰਕਤ ਕੀਤੀ, ਬਾਅਦ ਵਿੱਚ ਉਸ ਦਾ ਕਤਲ ਕਰ ਦਿੱਤਾ ਹੈ। ਕੁੜੀ ਦੀ ਲਾਸ਼ ਬਨੂੜ ਦੇ ਨਜ਼ਦੀਕ ਮਿਲਦੀ ਹੈ, ਜਿਸ ਤੋਂ ਬਾਅਦ ਮਾਮਲਾ ਗਰਮਾ ਜਾਂਦਾ ਹੈ ਤੇ ਹੁਣ ਅ, ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਕਰ ਰਹੀ ਹੈ। ਜੇਕਰ ਤੁਹਾਨੂੰ ਵੀ ਉਹਨਾਂ ਤਿੰਨ ਮੁਲਜ਼ਮਾਂ ਦੀ ਕਿਤੇ ਸੂਹ ਮਿਲਦੀ ਹੈ ਤਾਂ ਪੁਲਿਸ ਨੂੰ ਜ਼ਰੂਰ ਇਤਲਾਹ ਕੀਤੀ ਜਾਵੇ। Bureau report, Can Tv Punjabi.